ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਨਹੀਂ ਵੜਨ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ।
ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਭਗਵੰਤ ਮਾਨ ਤੇਰੀ ਸੋਚ ਤੇ, ਭਗਵੰਤ ਮਾਨ ਤੇਰੀ ਸੋਚ ਤੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ। ਇਸ ਮੁਹਿੰਮ ਤਹਿਤ ਪਿੰਡ ਅਤੇ ਸ਼ਹਿਰਾਂ ਵਿੱਚ ਨਸ਼ਿਆਂ ਖਿਲਾਫ ਮੀਟਿੰਗਾਂ ਕੀਤੀਆਂ ਗਈਆਂ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹਲਕਾ ਅਟਾਰੀ ਦੇ ਐਮਐਲਏ ਜਸਵਿੰਦਰ ਸਿੰਘ ਰਮਦਾਸ, ਮੰਡੀ ਬੋਰਡ ਦੇ ਚੇਅਰਮੈਨ ਸੀਮਾ ਸੋਢੀ ਅਤੇ ਸਰਪੰਚ ਗੁਰਸਿਮਰਨ ਸਿੰਘ ਮਾਨ ਵੱਲੋਂ ਪਿੰਡ ਜਠੋਲ ਦੇ ਵਾਸੀਆਂ ਨੂੰ ਨਸ਼ਾ ਨਾ ਵਿਕਣ ਦੇਣ ਦੀ ਸਹੁੰ ਚੁਕਾਈ ਗਈ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਸਰਪੰਚ ਗੁਰਸਿਮਰਨ ਸਿੰਘ ਮਾਨ ਨੇ ਦੱਸਿਆ ਕਿ ਸਾਡੇ ਪਿੰਡ ਵਿੱਚ ਗਰਾਊਂਡ ਨਾ ਹੋਣ ਕਾਰਨ ਪਿੰਡ ਦੇ ਨੌਜਵਾਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਸ ਤੋਂ ਬਾਅਦ ਹਲਕਾ ਅਟਾਰੀ ਦੇ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਅੱਗੇ ਆਪਣੀ ਮੰਗ ਰੱਖੀ ਅਤੇ ਉਹਨਾਂ ਨੇ ਸਾਡੇ ਪਿੰਡ ਦੀ ਗਰਾਊਂਡ ਲਈ 40 ਲੱਖ ਰੁਪਏ ਦੀ ਗ੍ਰਾਂਟ ਦੇ ਕੇ ਨਿਵਾਜਿਆ ਗਿਆ। ਇਸ ਮੌਕੇ ਤੇ ਉਹਨਾਂ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ।
ਮੇਰਾ ਸ਼ੁਭ ਨਾਮ ਗੁਰਸਿਮਰਨਜੀਤ ਸਿੰਘ ਮਾਨ ਹੈ ਜੀ। ਮੇਰਾ ਪਿੰਡ ਜਠੌਲ, ਅਟਾਰੀ ਹਲਕਾ ਜੀ। ਅੱਜ ਯੁੱਧ ਨਸ਼ਿਆਂ ਵਿਰੁੱਧ ਮੀਟਿੰਗ ਸੀ ਤੇ ਕਿਸ ਕਾਰਨ ਅੱਜ ਸੀਐਮ ਸੁਣਿਆ ਮੈਂ ਵੀ ਅੰਮ੍ਰਿਤਸਰ ਆਏ ਸੀ ਮੱਥਾ ਟੇਕਣ ਦਰਬਾਰ ਸਾਹਿਬ, ਜਿੱਥੇ ਧਮਕੀ ਦੀ ਗੱਲ ਉੱਡੀ ਆ। ਉਸ ਕਰਕੇ ਸਾਡੇ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਉਹ ਨਹੀਂ ਮੇਰੇ ਪਿੰਡ ਪਹੁੰਚ ਸਕੇ।
ਤੇ ਉਹਨਾਂ ਦਾ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਦਾ, BDPO Bikramjit Singh ji ਦਾ ਧੰਨਵਾਦ ਕਰਦਾ, ਜਿਨ੍ਹਾਂ ਮੇਰੇ ਪਿੰਡ ਨੂੰ ਗਰਾਊਂਡ ਨੂੰ 40 ਲੱਖ ਰੁਪਈਆ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਸਾਡੇ SHO ਸਾਹਿਬ ਅਮਨਦੀਪ ਜੀ, ਉਹਨਾਂ ਦੀ ਵੀ ਬੜੀ ਯੋਗਦਾਨ ਹੈ ਇਸ ਨਸ਼ਿਆਂ ਦੇ ਵਿੱਚ, ਵੀ ਉਹਨਾਂ ਦਾ ਡਰ ਹੀ ਬੜਾ ਹੈ। ਜਦੋਂ ਦੇ ਉਹ ਇਸ ਘਰਿੰਡੇ ਦੇ ਵਿੱਚ ਆਣ ਕੇ ਲੱਗੇ ਆ, ਉਦੋਂ ਬਹੁਤ ਹੀ ਜ਼ਿਆਦਾ ਕਿਰਪਾ ਹੋਈ ਆ, ਇਹ ਨਸ਼ੇ ਦੇ ਬਹੁਤ ਜ਼ਿਆਦਾ ਰੋਕਥਾਮ ਹੋਈ ਆ।
ਬਾਰਡਰ ਲਾਗੇ ਪਿੰਡ ਹੋਣ ਕਰਕੇ ਕਿੰਨਾ ਕੁ ਨਸ਼ਾ ਜਿਹੜਾ ਇੱਥੋਂ ਜਾਂਦਾ ਸੀ, ਲੋਕ ਕਿੰਨੇ ਕੁ ਨਸ਼ਾ ਕਰਦੇ ਸੀ ਇਲਾਕੇ ਦੇ ਵਿੱਚ?
ਇਹ ਸਾਰਾ ਇਹ ਅੱਜ ਤੋਂ ਤਾਂ ਪਹਿਲਾਂ ਮਹੀਨਾ 2 ਮਹੀਨੇ ਦੀ ਗੱਲ ਹੈ, ਬਹੁਤ ਜ਼ਿਆਦਾ ਸੀ। ਜਦੋਂ ਦੀ ਇਹ ਜਮਰਾ CM Bhagwant Mann ਜੀ ਨੇ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਚਲਾਈ ਆ, ਬਹੁਤ ਜ਼ਿਆਦਾ ਠੱਲ ਪਈ ਆ। ਸਾਡੇ ਪਿੰਡ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਠੱਲ ਪਈ ਆ, ਪਹਿਲਾਂ ਬਹੁਤ ਜ਼ਿਆਦਾ ਸੀ, ਹੁਣ
ਕੀ ਲੱਗਦਾ ਬਾਕੀ ਵੀ ਅਟਾਰੀ ਲੱਗੇ ਫਰਕ ਪਊਗਾ ਇਸ ਚੀਜ਼ ਦਾ?
ਸਾਰੇ ਪਿਆ ਜੀ, ਸਾਰੇ ਪਿਆ ਹੈ। ਵੇਖੋ, ਇਸ ਗੱਲ ਦਾ ਡਰ ਹੈ, ਜੇ ਮਜੀਠੀਆ ਸਾਹਿਬ ਨੂੰ ਪੁਲਿਸ ਹਿਰਾਸਤ 'ਚ ਲੈ ਸਕਦੀ ਆ ਤੇ ਬਾਕੀ ਦੇ ਬਾਕੀ ਛੋਟੀਆਂ ਮੱਛੀਆਂ ਆਪਣੇ ਆਪ ਹੀ ਸਾਈਡ ਤੇ ਲੱਗ ਜਾਣੀਆਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਅਪੀਲ ਇਹੋ ਕਰਨਾ ਚਾਹੁੰਦਾ ਵੀ ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਜ਼ਰੂਰੀ ਹੈ ਜੀ। ਗਰਾਊਂਡ ਦੇ ਨਾਲ ਬੱਚਿਆਂ ਨੂੰ ਜੋੜੋ, ਭਾਵੇਂ ਉਹ ਬੱਚਾ ਇੱਕ ਤੇ ਮੋਬਾਇਲ ਤੋਂ ਦੂਰ ਹੋ ਜਾਂਦਾ, ਇੱਕ ਜਿਹੜਾ ਗਰਾਊਂਡ ਨਾਲ ਜੁੜ ਜਾਂਦਾ, ਉਹ ਨਸ਼ਿਆਂ ਤੋਂ, ਉਹ ਜਮਰਾ ਰਹਿਣੀ ਸਹਿਣੀ ਤੋਂ ਵੀ ਦੂਰ ਹੋ ਜਾਂਦਾ, ਚੰਗੀ ਬਹਿਣੀ ਖਲੋਣੀ 'ਚ ਚੱਲ ਜਾਂਦਾ ਉਹ। ਇਸ ਕਰਕੇ ਸਾਰਿਆਂ ਨੂੰ ਅਪੀਲ ਆ, ਹਰ ਇੱਕ ਪਿੰਡ ਦੇ ਵਿੱਚ ਸ੍ਰੀ ਮਾਨ ਭਗਵੰਤ ਸਿੰਘ ਨੂੰ ਬੇਨਤੀ ਕਰੂੰਗਾ, ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਜ਼ਰੂਰੀ ਆ। ਮੈਂ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਜੀ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਮੈਨੂੰ ਇੱਦਾਂ ਯੋਗ ਬਣਾਤਾ ਹੈ, ਮੈਨੂੰ ਜਠੌਲਾਂ ਦੇ ਵਿੱਚ ਖੜਾ ਹੋਣ ਦਾ ਮਾਣ ਮਹਿਸੂਸ ਕਰਾਤਾ।
ਤੇ ਮੁੱਖ ਮਹਿਮਾਨ ਕੌਣ ਆਇਆ ਸੀ ਅੱਜ ਉਹਨਾਂ ਦੀ?
ਮੁੱਖ ਮਹਿਮਾਨ ਜੀ ਸਾਰੇ ਆਪਣੇ ਭੈਣ ਭਰਾ, ਸਾਰੇ ਮੁੱਖ ਮਹਿਮਾਨ ਹੀ ਆ ਜੀ।
ਸੀਮਾ
ਸਾਡੇ ਚੇਅਰਮੈਨ ਅਟਾਰੀ ਮੰਡੀ ਬੋਰਡ ਤੋਂ ਮੈਡਮ ਸੀਮਾ ਸੋਢੀ ਜੀ, ਸਾਡੇ BDO ਸਾਹਿਬ ਬਲਾਕ ਤੋਂ ਬਿਕਰਮਜੀਤ ਸਿੰਘ ਜੀ, ਸਾਡੇ SHO ਸਾਹਿਬ ਅਮਨਦੀਪ ਜੀ ਥਾਣੇ ਘਰਿੰਡੇ ਤੋਂ, ਇਹ ਸਾਰੇ ਮੁੱਖ ਮਹਿਮਾਨ।
ਅੱਜ ਅਸੀਂ ਪਿੰਡ ਜਠੋਲ ਚ ਆਏ ਹਾਂ। ਸਾਡਾ ਮਾਨ ਸਰਪੰਚ ਮੁੰਡਾ ਆ ਜਿਹੜਾ ਬੜਾ ਵਧੀਆ ਹੈ, ਲੀਡਰ ਆ ਇੱਕ ਬਣਿਆ, ਤੇ ਉਹ ਉਸ ਟਾਈਮ ਵੀ ਸਰਪੰਚ ਬਣ ਗਿਆ ਸੀ ਜਦੋਂ ਸਾਡੀ ਸਰਕਾਰ ਨਹੀਂ ਸੀ। ਇਹ ਬਹੁਤ ਮਿਹਨਤੀ ਵਰਕਰ ਆ, ਸਾਡਾ ਬਲਾਕ ਪ੍ਰਧਾਨ ਵੀ ਹੈ, ਪਲੱਸ ਯੂਥ ਦਾ ਵੀ ਜਿਹੜਾ ਇਹ ਸਾਰਾ ਕੰਮ ਕਰਦਾ ਹੈ। ਇਹਨੇ ਅੱਜ ਨਸ਼ਿਆਂ ਤੇ ਮੀਟਿੰਗ ਬਹੁਤ ਸੋਹਣੀ ਕੀਤੀ, ਜਿਹਦੇ 'ਚ ਸਭ ਤੋਂ ਵੱਡੀ ਗੈਦਰਿੰਗ 'ਚ ਜਨਾਨੀਆਂ ਆਈਆਂ ਜਿਨ੍ਹਾਂ ਨੇ ਵੀ ਅਸਲ 'ਚ ਪੰਜਾਬ ਜਿਹੜਾ ਪੁਰਾਣਾ ਪੰਜਾਬ ਵੇਖਿਆ ਆ, ਅਸਲ 'ਚ ਹੰਢਾਇਆ ਹੈ ਪੰਜਾਬ, ਉਹ ਲੋਕ ਬੈਠੇ ਸੀ। ਜਦੋਂ ਅਸੀਂ ਪੁਰਾਣੇ ਪੰਜਾਬ ਦੀ ਗੱਲ ਕਰਨੇ ਆ, ਪੁਰਾਣੇ ਪੰਜਾਬ 'ਚ ਕੀ ਸੀ? ਕੱਚੀਆਂ ਗਲੀਆਂ, ਕੱਚੀਆਂ ਸੜਕਾਂ, ਕੱਚੀਆਂ ਨਾਲੀਆਂ, ਕੱਚੇ ਘਰ, ਪਰ ਫਿਰ ਵੀ ਇਤਫਾਕ ਸੀ। ਇਹਨਾਂ ਸਿਆਸਤਦਾਨਾਂ ਨੇ ਜਿਹੜੇ ਹਾਲਾਤ ਕੀਤੇ ਆ, ਉਹਨਾਂ ਨੂੰ ਮਾਨ ਸਾਹਿਬ ਨੇ ਸਾਡੇ ਵੱਲੋਂ ਜਿਹੜੀ ਡਿਊਟੀ ਲਾਈ ਗਈ ਸਾਡੀ ਪਿੰਡਾਂ ਦੇ ਵਿੱਚੋਂ ਨਸ਼ਾ ਮੁਕਤ ਕਰਨ ਦਾ, ਉਹਦੇ ਵਿੱਚ ਸਾਡੇ ਸਰਪੰਚ ਸਾਹਿਬ ਸਾਡਾ ਪੂਰਾ ਸਾਥ ਦਿੰਦੇ ਪਏ ਆ ਤੇ ਸਾਨੂੰ ਉਮੀਦ ਆ ਵੀ ਪਿੰਡਾਂ ਦੇ ਸਰਪੰਚ ਜਲਦ ਤੋਂ ਜਲਦ ਇਸ ਪਿੰਡ 'ਚ ਨਸ਼ੇ ਦੀ ਸਫਾਈ ਕਰਾਉਣਗੇ।
ਕੀ ਲੱਗਦਾ ਪਿੰਡ ਦਾ ਸਰਪੰਚ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਵਾ, ਜਿਹੜਾ ਕਿ ਪਿੰਡ ਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ?
ਬਿਲਕੁਲ, ਆ ਵੇਖੋ, ਸਾਡੇ ਜਿੰਨੇ ਵੀ ਐਤਕੀ ਆਮ ਆਦਮੀ ਪਾਰਟੀ ਨੇ ਸੀਟਾਂ ਦਿੱਤੀਆਂ ਜਿੰਨੀਆਂ ਵੀ ਸਰਪੰਚ ਨੂੰ, ਤੁਸੀਂ ਵੇਖੋ ਸਾਰਾ ਅਟਾਰੀ ਹਲਕਾ, ਤੁਸੀਂ ਵੇਖੋ ਸਾਰਾ ਹੀ ਯੂਥ ਮੁੰਡਾ ਜਿਹੜਾ ਸਰਪੰਚ ਮੈਂਬਰ ਬਣਿਆ।
ਨਸ਼ੇ ਦੀ ਗੱਲ ਕਰੀਏ, ਨਸ਼ੇ ਦਾ ਕੀ ਹਾਲਾਤ ਨੇ ਤੁਹਾਡੇ ਅਟਾਰੀ ਲੱਗੇ?
ਵੇਖੋ, ਤੁਸੀਂ ਆਪ ਹਰ ਪਿੰਡ 'ਚ ਜਾ ਕੇ ਪਤਾ ਕਰੋ, ਮੇਰੇ ਹਿਸਾਬ ਨਾਲ 50 ਕਿਤੇ 50% ਨਸ਼ਾ ਘੱਟ ਹੋਇਆ, ਕਿਤੇ 70% ਘੱਟ।
ਮਤਲਬ ਡਰ ਹੋ ਗਿਆ ਨਾ ਲੋਕਾਂ ਨੂੰ, ਜਦੋਂ ਇੱਕ ਦੋ ਘਰ ਢਾਏ ਤੇ ਡਰ ਪੈ ਗਿਆ। ਹੁਣ ਵੀ ਕਾਫੀ ਲੰਬੀਆਂ ਲਿਸਟਾਂ ਬਣੀਆਂ ਜਿੱਦਾਂ ਤੇ ਨਸ਼ਾ ਵੇਚਦੇ, ਉਹ ਵੀ ਜਲਦੀ ਤੋਂ ਜਲਦੀ ਜਿਹੜੇ ਘਰ ਢਾਏ ਜਾਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪ?
ਲੋਕਾਂ ਨੂੰ ਇਹੋ ਕਰਨਾ ਚਾਹਾਂਗੇ ਵੀ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਤੁਹਾਡੇ ਨਾਲ ਕੀ ਕੀਤਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨ ਸਾਹਿਬ ਤੁਹਾਡੇ ਨਾਲ ਖੜੇ ਨੇ। ਸਾਰੇ ਰਲ ਕੇ ਹੰਬਲਾ ਮਾਰੀਏ ਤੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ, ਰੰਗਲਾ ਪੰਜਾਬ ਬਣਾਈਏ, ਹੱਸਦਾ ਵਸਦਾ ਪੰਜਾਬ, ਕਿੱਕਲੀਆਂ ਪਾਉਂਦਾ ਪੰਜਾਬ, ਗੱਭਰਾਂ ਦਾ ਪੰਜਾਬ, ਮੁਟਿਆਰਾਂ ਦਾ ਪੰਜਾਬ ਦੁਬਾਰਾ ਬਣਾਈਏ।
ਠੀਕ।